Welcome to YouTube channel Malkeet Kachura ffg ਦੇਸੀ ਮੁਰਗਾ। ਅੱਜ ਤੁਹਾਨੂੰ ਬਾਰਿਸ਼ ਦੇ ਮੌਸਮ ਚੋਂ ਮੁਰਗੀ ਪਾਲਣ ਬਾਰੇ ਦੱਸਿਆ ਜਾਵੇਗਾ। ਇਹ ffg ਦੇਸੀ ਮੁਰਗਾ ਹੈ। ਬਾਰਿਸ਼ ਦੇ ਸਮੇਂ ਇੱਕ ਤਾਂ ਫਾਰਮ ਦੇ ਅੰਦਰ ਬੋਰੀਆਂ ਵਗੈਰਾ ਲਗਾ ਕੇ ਰੱਖਣੀਆਂ ਚਾਹੀਦੀਆਂ ਹਨ, ਤਾਂ ਜੋ ਅੰਦਰ ਬਾਰਿਸ਼ ਦਾ ਪਾਣੀ ਨਾ ਆ ਸਕੇ ਅਤੇ ਨਾਲੇ ਬਾਰਿਸ਼ ਅੰਦਰ ਗਿੱਲੀ ਜਗ੍ਹਾ ਨਾ ਹੋ ਸਕੇ। ਜੇ ਫਾਰਮ ਦੇ ਅੰਦਰ ਗਿੱਲੀ ਜਗ੍ਹਾ ਹੋ ਜਾਂਦੀ ਹੈ ਤਾਂ ਉਸ ਉੱਪਰ ਮਿੱਟੀ ਵਗੈਰਾ ਪਾ ਦੇਣੀ ਚਾਹੀਦੀ ਹੈ, ਤਾਂ ਜੋ ਇਹ ਥਾਂ ਹੋਰ ਜ਼ਿਆਦਾ ਗਿੱਲੀ ਨਾ ਹੋਵੇ ਕਿ ਮੁਰਗੀ ਉੱਪਰ ਗਿੱਲੀ ਜਗ੍ਹਾ ਦੇ ਉੱਪਰ ਬੈਠੇਗੀ। ਇੱਕ ਤਾਂ ਮੁਰਗੀ ਨੂੰ ਠੰਡ ਵਗੈਰਾ ਲੱਗੇਗੀ ਬਾਰਿਸ਼ ਦੇ ਸਮੇਂ, ਅਤੇ ਦੂਜਾ ਮੁਰਗੀ ਜੇ ਗਿੱਲੀ ਜਗ੍ਹਾ ਦੇ ਉੱਪਰ ਬੈਠੇਗੀ ਤਾਂ ਮੁਰਗੀ ਨੂੰ ਹੋਰ ਵੀ ਕਾਫੀ ਬਿਮਾਰੀਆਂ ਲੱਗ ਜਾਂਦੀਆਂ ਹਨ। ਇਸ ਕਰਕੇ ਵੀਰੋ, ਜਿਹੜੇ ਵੀ ਇਸ ਵੀਡੀਓ ਨੂੰ ਮੁਰਗੀ ਪਾਲਣ ਵਾਲੇ ਵੀਰ ਦੇਖ ਰਹੇ ਨੇ, ਕਿ ਮੇਨ ਮੁੱਦਾ ਹੈ ਬਾਰਿਸ਼ ਵਾਲਾ ਪਾਣੀ, ਗਿੱਲੀ ਜਗ੍ਹਾ ਫਾਰਮ ਅੰਦਰ ਨਹੀਂ ਹੋਣੀ ਚਾਹੀਦੀ। ਨਹੀਂ ਤਾਂ ਜੇ ਮੁਰਗੀ ਗਿੱਲੀ ਜਗ੍ਹਾ ਉੱਪਰ ਬੈਠੇਗੀ ਤਾਂ ਹੋਰ ਵੀ ਬਿਮਾਰੀਆਂ ਕਈ ਲੱਗ ਜਾਣਗੀਆਂ। ਫਾਰਮ ਅੰਦਰ ਗਿੱਲੀ ਜਗ੍ਹਾ ਨਹੀਂ ਹੋਣ ਦੇਣੀ ਚਾਹੀਦੀ ਅਤੇ ਬਿਮਾਰੀਆਂ ਤੋਂ ਫਾਰਮ ਰਹਿਤ ਰੱਖਣਾ ਚਾਹੀਦਾ ਹੈ। ਜੇ ਮੁਰਗੀ ਗਿੱਲੀ ਜਗ੍ਹਾ ਉੱਪਰ ਬੈਠੇਗੀ ਤਾਂ ਇਸ ਮੁਰਗੇ ਨੂੰ ਕਾਫੀ ਬਿਮਾਰੀਆਂ ਲੱਗ ਜਾਣਗੀਆਂ, ਜਿਵੇਂ ਕਿ ਇਸ ਦਾ weight ਘਟਣਾ ਸ਼ੁਰੂ ਹੋ ਜਾਵੇਗਾ ਔਰ ਇਹ ਖੂਨ ਵਰਗੀ ਵਿੱਠ ਕਰਨਾ ਸ਼ੁਰੂ ਕਰ ਦੇਣਗੇ, ਤਾਂ ਆਪਣੇ ਆਪ ਹੀ ਮੁਰਗੀਆਂ ਮਰ ਜਾਣਗੀਆਂ। ਇਸ ਗੱਲ ਦਾ ਖਾਸ ਧਿਆਨ ਦੇਣਾ ਚਾਹੀਦਾ ਹੈ ਕਿ ਫਾਰਮ ਅੰਦਰ ਗਿੱਲੀ ਜਗ੍ਹਾ ਨਹੀਂ ਹੋਣ ਦੇਣੀ ਚਾਹੀਦੀ। ਜਿਵੇਂ ਕਿ ਆਪਾਂ ਇੱਧਰ ਦੇਖੋ, ਪਾਣੀ ਵੀ ਪਿਲਾ ਰਹੇ ਹਾਂ ਮੁਰਗੀਆਂ ਨੂੰ, ਪਰ ਆਸੇ ਪਾਸੇ ਪਾਣੀ ਜਿਹੜਾ ਵਗ ਜਾਂਦਾ ਹੈ, ਇਸ ਉੱਪਰ ਵੀ ਜਿਵੇਂ ਗਿੱਲੀ ਜਗ੍ਹਾ ਉੱਪਰ ਵੀ ਮਿੱਟੀ ਪਾ ਦੇਣੀ ਚਾਹੀਦੀ ਹੈ। ਇਸ ਗੱਲ ਦਾ ਵੀ ਖਾਸ ਧਿਆਨ ਰੱਖਣਾ ਚਾਹੀਦਾ ਹੈ। ਇਹ ਨਹੀਂ ਕਿ ਨਿਰਾ ਬਾਰਿਸ਼ ਦਾ ਪਾਣੀ ਹੀ ਅੰਦਰ ਨਹੀਂ, ਕਿ ਜਿਹੜਾ ਆਪਾਂ ਅੰਦਰ ਪਾਣੀ ਵੀ ਪਿਲਾ ਰਹੇ ਹਾਂ, ਇਸ ਪਾਣੀ ਕਾਰਨ ਵੀ ਗਿੱਲੀ ਜਗ੍ਹਾ ਨਹੀਂ ਹੋਣ ਦੇਣੀ ਚਾਹੀਦੀ। ਜੇ ਗਿੱਲੀ ਜਗ੍ਹਾ ਹੋਵੇ ਤੇ ਜਲਦੀ ਜਲਦੀ ਮਿੱਟੀ ਪਾ ਦੇਣੀ ਚਾਹੀਦੀ ਹੈ। ਮੇਨ ਮੁੱਦਾ ਹੈ ਵੀ ਸਾਵਣ ਨੂੰ ਸੁੱਕਾ ਰੱਖਣਾ ਚਾਹੀਦਾ ਹੈ, ਤਾਂ ਜੋ ਮੁਰਗੀ ਸਹੀ ਢੰਗ ਤਰੀਕੇ ਨਾਲ ਰਹਿ ਸਕੇ। ffg ਦੇਸੀ ਮੁਰਗਾ। ਜੇ ਤੁਹਾਨੂੰ ਮੇਰੀ ਵੀਡੀਓ ਚੰਗੀ ਲੱਗੀ ਹੋਵੇ, ਲਾਈਕ, ਕਮੈਂਟ, ਸ਼ੇਅਰ ਔਰ ਚੈਨਲ ਨੂੰ ਸਬਸਕ੍ਰਾਈਬ ਕਰਨਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।